ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ ਗੁਟਕਾ ਸਾਹਿਬ। ਆਪਾਂ ਜਦੋਂ ਨਿਤਨੇਮ ਕਰਦੇ ਹਾਂ ਤੇ ਕਿੱਥੇ ਗਲਤੀ ਕਰਦੇ ਹਾਂ, ਕਿਉਂਕਿ ਸੰਗਤਾਂ ਨੂੰ ਪਤਾ ਨਹੀਂ ਹੁੰਦਾ ਇਸ ਕਈ ਵਾਰ ਕਿ ਸਤਿਕਾਰ ਗੁਟਕੇ ਸਾਹਿਬ ਦਾ ਕਿਵੇਂ ਕਰਨਾ ਹੈ। ਸੋ ਅੱਜ ਅਸੀਂ ਇਸ ਵੀਡੀਓ ਦੇ ਥਾਈਂ ਆਪ ਜੀ ਨੂੰ ਇਹ ਦੱਸਾਂਗੇ ਕਿ ਗੁਟਕਾ ਸਾਹਿਬ ਦਾ ਸਤਿਕਾਰ ਆਪਾਂ ਘਰਾਂ ਦੇ ਵਿੱਚ ਕਿਵੇਂ ਕਰਨਾ ਹੈ। ਜਦੋਂ ਆਪਾਂ ਨਿਤਨੇਮ ਕਰਦੇ, ਮੰਨ ਲਓ ਸੰਗਤ ਜੀ ਉਦਾਹਰਨ ਤੌਰ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਸੁਖਮਨੀ ਸਾਹਿਬ ਦਾ ਪਾਠ ਕਈ ਸੰਗਤਾਂ ਕਰਦੀਆਂ ਕਿ ਛੇ ਅਸ਼ਟਪਦੀਆਂ ਅੱਜ ਕਰ ਲਈਆਂ, ਛੇ ਅਸ਼ਟਪਦੀਆਂ ਕੱਲ੍ਹ ਨੂੰ ਕਰ ਲਈਆਂ, ਛੇ ਅਸ਼ਟਪਦੀਆਂ ਪਰਸੋਂ ਕਰ ਲਈਆਂ। ਇਸ ਤਰ੍ਹਾਂ ਮਤਲਬ ਛੇ ਛੇ ਅਸ਼ਟਪਦੀਆਂ ਕਰਕੇ ਸੰਗਤਾਂ ਪਾਠ ਕਰਦੀਆਂ। ਕੋਈ ਸੰਗਤਾਂ ਕਰਦੀਆਂ ਬਾਰਾਂ ਅਸ਼ਟਪਦੀਆਂ ਇੱਕ ਦਿਨ ਦੇ ਵਿੱਚ, ਬਾਰਾਂ ਕੱਲ੍ਹ ਨੂੰ ਕਰ ਲਈਆਂ ਜਾਂ ਚਾਰ ਵੀ ਕਰ, ਜਿੰਨਾ ਮਤਲਬ ਜਿੰਨਾ ਵੀ ਆਪਾਂ ਅੱਧਾ ਪਾਠ ਕਰਦੇ ਹਾਂ ਮੰਨ ਲਓ। ਤੇ ਉਹ ਸੰਗਤਾਂ ਫਿਰ ਕੀ ਕਰਦੀਆਂ ਸੰਗਤ ਜੀ ਕਿ ਗੁਟਕੇ ਸਾਹਿਬ ਦੀ ਨਿਸ਼ਾਨੀ ਜਦੋਂ ਲਾਉਂਦੀਆਂ, ਉਹ ਵਿੱਚ ਅੰਗ ਮੋੜ ਦਿੰਦੀ, ਇਸ ਤਰ੍ਹਾਂ ਅੰਗ ਮੋੜ ਕੇ ਵਿੱਚ ਨਿਸ਼ਾਨੀ ਲਾ ਦਿੰਦੀ ਹੈ। ਉਹ ਬਿਲਕੁਲ ਗਲਤ ਹੈ, ਇਸ ਤਰ੍ਹਾਂ ਕਦੇ ਨਹੀਂ ਕਰਨਾ। ਕਦੇ ਵੀ ਅੰਗ ਮੋੜ ਕੇ ਵਿੱਚ ਨਿਸ਼ਾਨੀ ਨਹੀਂ ਲਾਉਣੀ। ਅਸੀਂ ਤੁਹਾਨੂੰ ਮੋੜ ਕੇ ਨਹੀਂ ਦੱਸ ਸਕਦੇ ਉਵੇਂ ਜਿਵੇਂ ਤੁਸੀਂ ਮੋੜ ਕੇ ਲਾਉਂਦੇ ਵਿੱਚ, ਉਸ ਤਰ੍ਹਾਂ ਮੋੜਨਾ ਨਹੀਂਗਾ, ਪਰ ਤੁਹਾਨੂੰ ਅਸੀਂ ਇਸ਼ਾਰੇ ਦੇ ਨਾਲ ਦੱਸ ਰਹੇ ਹਾਂ ਕਿ ਸੰਗਤਾਂ ਵਿੱਚ ਅੰਗ ਮੋੜ ਕੇ ਨਿਸ਼ਾਨੀ ਲਾ ਦਿੰਦੀ ਹੈ ਕਿ ਅੱਜ ਮੈਂ ਛੇ ਅਸ਼ਟਪਦੀਆਂ ਜਾਂ ਅੱਜ ਮੈਂ ਚਾਰ ਅਸ਼ਟਪਦੀਆਂ ਜਾਂ ਅੱਜ ਮੈਂ ਬਾਰਾਂ ਅਸ਼ਟਪਦੀਆਂ ਪਾਠ ਕਰ ਲਿਆ ਤੇ ਇੱਥੇ ਮੈਂ ਅੰਗ ਮੋੜ ਕੇ ਨਿਸ਼ਾਨੀ ਲਾ ਦੇਵਾਂ। ਬਿਲਕੁਲ ਨਹੀਂ ਕਰਨਾ। ਕਈ ਗੁਟਕਾ ਸਾਹਿਬ ਦੇ ਵਿੱਚ ਸੰਗਤ ਜੀ ਇੱਥੇ ਡੋਰੀ ਲੱਗੀ ਹੁੰਦੀ ਹੈ। ਆਮ ਤੁਸੀਂ ਗੁਟਕਾ ਸਾਹਿਬ ਦੇ ਦਰਸ਼ਨ ਕੀਤੇ ਹੋਣ ਕਈਆਂ 'ਚ ਇੱਥੇ ਡੋਰੀ ਲੱਗੀ ਹੁੰਦੀ ਹੈ। ਉਹ ਕਈ ਸੰਗਤਾਂ ਵਿੱਚ ਡੋਰੀ ਰੱਖ ਦਿੰਦੀਆਂ, ਉਹ ਵੀ ਬਿਲਕੁਲ ਗਲਤ ਹੈ। ਤੁਸੀਂ ਕਦੇ ਵੀ ਟਕਸਾਲ ਵਾਲਾ ਗੁਟਕੇ ਸਾਹਿਬ ਦੇ ਦਰਸ਼ਨ ਕਰੋਗੇ, ਦਮਦਮੀ ਟਕਸਾਲ ਵਾਲੇ, ਉਹਨਾਂ ਦੇ ਗੁਟਕੇ ਸਾਹਿਬ ਕਦੇ ਵੀ ਤੁਹਾਨੂੰ ਡੋਰੀ ਨਹੀਂ ਲੱਭੇਗੀ। ਕਿਉਂਕਿ ਸੰਗਤ ਜੀ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕੋਈ ਮੌਲੀ ਜਾਂ ਕੋਈ ਡੱਕਾ, ਕੋਈ ਨਿਸ਼ਾਨੀ ਨਹੀਂ ਰੱਖ ਸਕਦੇ, ਇਸੇ ਤਰ੍ਹਾਂ ਇਹ ਵੀ ਗੁਰਬਾਣੀ ਹੈ, ਇਹ ਵੀ ਪੋਥੀ ਹੈ, ਇਹਦੇ ਵਿੱਚ ਆਪਾਂ ਕੋਈ ਨਿਸ਼ਾਨੀ ਨਹੀਂ ਰੱਖ ਸਕਦੇ, ਕਿਉਂਕਿ ਇਕੱਲਾ ਇੱਕ ਇੱਕ ਅੱਖਰ ਗੁਰੂ ਨਾਨਕ ਪਾਤਸ਼ਾਹ ਹੈ। ਤੇ ਆਪਾਂ ਕੀ ਕਰਨਾ, ਮੰਨ ਲਓ ਅੱਜ ਆਪਾਂ ਬਾਰਾਂ ਅਸ਼ਟਪਦੀਆਂ ਕਰ ਲਈਆਂ ਜਾਂ ਸੰਗਤ ਜੀ ਛੇ ਅਸ਼ਟਪਦੀਆਂ ਕਰ ਲਈਆਂ, ਉਹਨੂੰ ਆਪਾਂ ਕਾਪੀ ਤੇ ਲਿਖ ਲੈਣਾ। ਕਾਪੀ ਤੇ ਲਿਖ ਲੈਣਾ ਕਿ ਅੱਜ ਮੈਂ ਛੇ ਅਸ਼ਟਪਦੀਆਂ, ਅੱਜ ਦੇ ਵਾਰ ਮੰਨ ਲਓ ਕਿ ਅੱਜ ਸੋਮਵਾਰ ਹੈ, ਅੱਜ ਸੋਮਵਾਰ ਮੈਂ ਛੇ ਅਸ਼ਟਪਦੀਆਂ ਕਰ ਲਈਆਂ, ਕੱਲ੍ਹ ਨੂੰ ਮੰਗਲਵਾਰ ਮੈਂ ਬਾਰਾਂ ਅਸ਼ਟਪਦੀ ਕਰਨੀ ਹੈ। ਇਸ ਤਰ੍ਹਾਂ ਤੁਸੀਂ ਵਾਰ ਲਿਖ ਲਿਆ ਕਰੋ ਜਾਂ ਕਾਪੀ ਤੇ ਲਿਖ ਲਿਆ ਕਰੋ ਪੈਨ ਦੇ ਨਾਲ। ਕਦੇ ਵੀ ਵਿੱਚ ਨਿਸ਼ਾਨੀ ਨਹੀਂ ਰੱਖਣੀ, ਮੌਲੀ ਨਹੀਂ ਰੱਖਣੀ, ਨਾ ਹੀ ਸੰਗਤ ਜੀ ਆਪਾਂ ਜਿਹੜੀ ਗਲਤੀ ਕਰਦੇ ਹਾਂ ਇਸ ਤਰ੍ਹਾਂ ਅੰਗ ਮੋੜਦੇ ਆ ਵਿੱਚ ਰੱਖਦੇ ਅੰਗ ਮੋੜ ਕੇ, ਅੰਗ ਮੋੜ ਕੇ ਕਦੇ ਵੀ ਨਹੀਂ ਰੱਖਣਾ। ਇਹ ਬਹੁਤ ਵੱਡੀ ਆਪਾਂ ਵੱਡੀ ਗਲਤੀ ਕਰ ਰਹੇ ਹਾਂ। ਇਸ ਕਰਕੇ ਗੁਰੂ ਦੀ ਕਦੇ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਤੁਸੀਂ ਕਦੇ ਵੀ ਗੁਟਕਾ ਸਾਹਿਬ ਦੇ ਦਰਸ਼ਨ ਕਰੋਗੇ, ਇਹ ਟਕਸਾਲ ਵਾਲਾ ਗੁਟਕਾ ਸਾਹਿਬ ਹੈ, ਦਮਦਮੀ ਟਕਸਾਲ ਵਾਲਾ, ਇਹਦੇ ਵਿੱਚ ਕਦੇ ਵੀ ਤੁਸੀਂ ਉਹ ਡੋਰੀ ਨਹੀਂ ਵੇਖੋਗੇ। ਆਮ ਗੁਟਕੇ ਸਾਹਿਬ ਦੇ ਵਿੱਚ ਕਈਆਂ 'ਚ ਡੋਰੀ ਹੁੰਦੀ ਹੈ। ਜਿਹੜੇ ਨਾਨਕਸਰ ਵਾਲੇ ਗੁਟਕਾ ਸਾਹਿਬ ਤੋਂ ਦਰਸ਼ਨ ਕਰੋਗੇ ਉਹਨਾਂ ਦੇ ਵਿੱਚ ਡੋਰੀਆਂ ਹੁੰਦੀਆਂ, ਪਰ ਕਦੇ ਵੀ ਸੰਗਤ ਜੀ ਵਿੱਚ ਡੋਰੀ ਨਹੀਂ ਰੱਖਣੀ। ਇਹ ਮਰਿਆਦਾ ਹੈ, ਧਿਆਨ ਰੱਖਣਾ। ਕਦੇ ਵੀ ਜਿਹੜੀ ਸੰਗਤਾਂ ਘਰ ਤੇ ਜਾਪ ਕਰਦੀਆਂ, ਪਾਠ ਕਰਦੀਆਂ, ਤੇ ਵੱਧ ਤੋਂ ਵੱਧ ਗੁਰਬਾਣੀ ਦਾ ਪੋਥੀ ਪਰਮੇਸ਼ਰ ਕਾ ਥਾਨ ਹੈ, ਵੱਧ ਤੋਂ ਵੱਧ ਸਤਿਕਾਰ ਕਰਨਾ ਹੈ। ਇਹ ਨਹੀਂ ਕਿ ਇਹ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ ਕਰਨਾ, ਉਹੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਉਹੀ ਬਾਣੀ ਦੇ ਵਿੱਚ ਹੈ, ਸਤਿਕਾਰ ਵੱਧ ਤੋਂ ਵੱਧ ਕਰਨਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਸੰਗਤਾਂ ਇਹ ਗਲਤੀ ਕਰਦੀਆਂ, ਸੰਗਤ ਜੀ ਅਣਜਾਣਪੁਣੇ 'ਚ ਗਲਤੀ ਕਈ ਵਾਰ ਹੋ ਜਾਂਦੀ ਹੈ, ਨਹੀਂ ਪਤਾ ਲੱਗਦਾ, ਸੋ ਅੱਗੇ ਤੋਂ ਧਿਆਨ ਰੱਖਣਾ ਤੇ ਵੀਡੀਓ ਨੂੰ ਸ਼ੇਅਰ ਕਰੇ ਜ਼ਰੂਰ ਕਰਿਓ। ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਗੁਰਬਾਣੀ ਦੀ ਸੰਥਿਆ ਰਾਤ ਨੂੰ ਸਵਾ ਅੱਠ ਵਜੇ ਚੱਲਦੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।